ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਖੁਸ਼ ਤੰਦਰੁਸਤ ਰੱਖਣ ਜੀ। ਤੁਹਾਨੂੰ ਇਹ ਗੱਲ ਦਾ ਤਾਂ ਪਤਾ ਹੀ ਹੈ, ਕਿਉਂਕਿ ਤੁਸੀਂ ਰੋਜ਼ ਮੇਰੀ ਵੀਡੀਓ ਦੇਖਦੇ ਹੋ, ਵੀ ਮੇਰੀ ਦਸ ਪੰਦਰਾਂ ਦਿਨਾਂ ਤੋਂ ਸਿਹਤ ਥੋੜ੍ਹੀ ਜਿਹੀ ਨਾ ਵੀ ਡਾਊਨ ਹੋ ਗਈ ਸੀ, ਵੀ ਮੰਨ ਲਓ ਵੀ ਪੁਰਾਣਾ ਦਰਦ ਕਰਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਸਮਝਦਾਰ ਬੰਦਾ ਸਮਝ ਜੂਗਾ। ਅਤੇ ਮੈਂ ਹੁਣ ਵੀਡੀਓ ਉਸ ਵਿਸ਼ੇ 'ਤੇ ਨਹੀਂ ਪਾਉਂਗੀ। ਉਹ ਮੈਂ ਤੁਹਾਨੂੰ ਸਾਰੀ ਮੋਟੀ ਮੋਟੀ ਗੱਲ ਦੱਸਤੀ ਵੀ ਸਾਡੇ ਨਾਲ ਕੀ ਹੋਇਆ ਸੀ, ਕੀ ਨਹੀਂ ਹੋਇਆ, ਵੀ ਕਿੱਦਾਂ ਸਾਡੇ 'ਤੇ ਝੂਠਾ ਪਰਚਾ ਪਿਆ, ਕਿੱਦਾਂ ਸਾਡਾ ਨੁਕਸਾਨ ਹੋਇਆ, ਸਾਰਾ ਕੁਝ ਮੈਂ ਤੁਹਾਨੂੰ ਅੱਠ ਦਸ ਵੀਡੀਓ 'ਚ ਦੱਸਤਾ ਜੀ, ਸਮਝ ਗਏ ਹੋਵੋਗੇ। ਜਿਨ੍ਹਾਂ ਨੂੰ ਕੋਈ ਭੁਲੇਖਾ ਰਹਿ ਜੇ ਤੇ ਉਹ ਮੈਨੂੰ ਫੋਨ ਕਾਲ ਕਰ ਸਕਦੇ ਆ, ਕਿਸੇ ਨੂੰ ਕੋਈ ਸ਼ੱਕ ਹੋਵੇ ਮੇਰੇ ਪਿੰਡ ਜਾ ਸਕਦੇ ਆ, ਜਿੱਥੇ ਮਰਜ਼ੀ ਜਾਓ।
ਮੈਂ ਪਰ ਰੁਪਈਏ ਤੋਂ।
ਹਾਂ, ਅਤੇ ਮੇਰੀ ਸਿਹਤ ਅੱਗੇ ਨਾਲੋਂ ਠੀਕ ਹੈ ਜੀ। ਮੇਰੇ ਨਾ ਪਤਾ ਹੀ ਨਹੀਂ ਲੱਗਿਆ ਵੀ ਮੇਰੇ ਇੱਕਦਮ ਸੈੱਲ ਥੋੜ੍ਹੇ ਜਿਹੇ ਘਟੇ ਪਏ ਸੀ, ਵੀ ਪਤਾ ਨਹੀਂ ਤਾਂ ਮੈਂ ਥੋੜ੍ਹਾ ਜਿਹਾ ਟੈਨਸ਼ਨ ਕਰ ਗਈ, ਕਿਵੇਂ ਲਾ ਲਓ, ਪਤਾ ਜਿਹਾ ਨਹੀਂ ਲੱਗਿਆ। ਅਤੇ ਤਾਂ ਜਦੋਂ ਲੱਤਾਂ ਬਾਹਾਂ ਜਿਹੀਆਂ ਜਾਨ ਜਿਹੀ ਨਿਕਲਣ ਲੱਗ ਗਈ, ਉਦੋਂ ਪਤਾ ਲੱਗਿਆ ਵੀ ਕੁਛ ਹੋਇਆ ਸਰੀਰ ਨੂੰ। ਪਹਿਲਾਂ ਤਾਂ ਗੁੱਸੇ 'ਚ ਹੀ ਤੁਰੀ ਫਿਰਦੀ ਰਹੀ ਵੀ ਮੈਨੂੰ ਇਹ ਸਵਾਲ ਕਿਉਂ ਕਰਦੇ ਆ ਲੋਕ, ਕਿਉਂ ਕਰਦੇ ਆ, ਕਿਉਂ ਨਹੀਂ ਟਾਈਮ ਪਾਸ ਕਰਨ ਦੇ। ਪਰ ਫਿਰ ਫਿਰ ਆਪਾਂ ਗੁਰੂ ਦੇ ਰੰਗ ਵਿੱਚ ਆ ਗਏ, ਗੁਰੂ ਦੇ ਭਾਣੇ ਵਿੱਚ ਆ ਗਏ। ਅਰਦਾਸ ਕਰੀਏ ਵਾਹਿਗੁਰੂ ਨੂੰ ਵੀ ਵਾਹਿਗੁਰੂ, ਲੋਕਾਂ ਦਾ ਕੰਮ ਆ ਲੋਕਾਂ ਨੂੰ ਦਰਦ ਦੇਣੇ, ਅਤੇ ਤੁਸੀਂ ਇਹ ਦਰਦ 'ਚੋਂ ਮੈਨੂੰ ਕੱਢਣਾ, ਅਤੇ ਵਾਹਿਗੁਰੂ ਕੱਢ ਰਹੇ ਆ। ਅਤੇ ਪਰਮਾਤਮਾ ਨੇ ਮੇਰਾ ਬਹੁਤ ਸਾਥ ਦਿੱਤਾ ਹੋਇਆ ਜੀ। ਬਿਨ ਮੰਗਿਆ ਵਾਹਿਗੁਰੂ ਮੈਨੂੰ ਸਭ ਕੁਛ ਦੇ ਰਿਹਾ, ਮੈਨੂੰ ਉਹ ਤੋਂ ਕੁਛ ਨਹੀਂ ਚਾਹੀਦਾ ਹੋਰ। ਮੇਰਾ ਸਾਥ ਦੇ ਰਿਹਾ। ਜੋ ਸਾਨੂੰ ਤੰਗ ਕਰਦੇ ਆ ਉਹਨਾਂ ਨੂੰ ਸਜ਼ਾ ਦੇਊਗਾ, ਦੇ ਵੀ ਰਿਹਾ। ਇਸ ਕਰਕੇ ਮੈਂ ਆਪਣੇ ਪਰਮਾਤਮਾ ਨਾਲ ਬਹੁਤ ਅੰਦਰੋਂ ਜੁੜੀ ਹੋਈ ਹਾਂ। ਮੈਨੂੰ ਮਾਣ ਆ ਮੇਰੇ ਵਾਹਿਗੁਰੂ ਨਾਲ ਮੈਂ ਜੁੜੀ ਹਾਂ। ਇਸ ਗੱਲ ਦਾ ਮੈਨੂੰ ਮਾਣ ਆ ਵੀ ਮੈਂ ਪਰਮਾਤਮਾ ਦੇ ਲੜ ਲੱਗੀ ਹੋਈ ਹਾਂ, ਅਤੇ ਇਸ ਗੱਲ ਦਾ ਮੈਨੂੰ ਮਾਣ ਸਦਾ ਹੀ ਰਹੂਗਾ। ਮੈਂ ਜਿੱਥੇ ਵੀ ਜਾਵਾਂ, ਜਿੱਥੇ ਵੀ ਮੈਂ ਜਨਮ ਲਵਾਂ, ਪਰਮਾਤਮਾ ਮੈਨੂੰ ਆਪਣੇ ਨਾਲ ਜੋੜ ਕੇ ਰੱਖੇ, ਮੈਂ ਕਦੇ ਤੇਥੋਂ ਦੂਰ ਨਾ ਹੋਵਾਂ। ਕਿਉਂਕਿ ਜਿਹੜੇ ਪਰਮਾਤਮਾ ਤੋਂ ਬੇਮੁਖ ਹੋ ਜਾਂਦੇ ਆ ਜਿਹਨਾਂ ਦਾ ਹਸਰ ਬਹੁਤ ਬੁਰਾ ਹੁੰਦਾ। ਇਹ ਜ਼ਿੰਦਗੀ ਹੈ ਜੀ, ਲੰਘ ਤਾਂ ਜਾਣੀ ਆ।
ਵੀਡੀਓ ਬਣਾਈ ਬਾਣੀ ਵਿੱਚ ਆਈ ਜਾਂਦੀ ਵੀ।
ਹਾਂ। ਫਿਰ ਤੂੰ ਬਾਹਰ ਲਾ ਦੇ, ਤੂੰ ਬਾਹਰ ਵਿੰਦੇ ਵਿੰਦੇ ਖੋਲਦਾ ਦੀਪੂ, ਤੂੰ ਮੈਨੂੰ ਤੰਗ ਕਰਦਾ।
ਮੈਂ ਕਰ ਮੈਂ ਬਾਣੀ ਬੰਦ ਕਰ ਦੇਣਾ।
ਥੋੜ੍ਹੀ ਜਿਹੀ ਬਾਣੀ ਦੀ ਆਵਾਜ਼ ਘਟਾ ਦੇ, ਥੋੜ੍ਹੀ ਜਿਹੀ ਘਟਾ ਦੇ, ਵੀ ਕਾਪੀਰਾਈਟ ਆ ਜਾਊਗਾ।
ਹਾਂ।
ਜਾਂ ਫਿਰ ਉਹ ਬਾਣੀ ਦੀ ਆਵਾਜ਼ ਘਟਾ ਦੇ ਥੋੜ੍ਹੀ ਜਿਹੀ।
ਸਮਝੀ ਗੱਲ।
ਸ਼ਾਮਾਂ ਨੂੰ ਜੀ ਬਾਣੀ ਚੱਲਦੀ ਹੈ ਨਾ ਆਪਣੇ ਘਰੇ, ਆਪਾਂ ਸੁਬਾਹ ਸ਼ਾਮ ਬਾਣੀ ਲਾ ਕੇ ਰੱਖਦੇ ਹਾਂ, ਸੁਖਮਨੀ ਸਾਹਿਬ ਲਾ ਕੇ ਰੱਖਦੇ ਹਾਂ। ਉਹ ਦੀਪੂ ਕਹਿੰਦਾ ਮੰਮੀ ਕਾਪੀਰਾਈਟ ਆ ਜਾਂਦਾ ਵੀ ਜੇ ਵਿੱਚ ਬਾਣੀ ਦੀ ਆਵਾਜ਼ ਆ ਜੇ। ਮੈਂ ਕਿਹਾ ਵੀ ਘਟਾ ਦੇ ਆਵਾਜ਼ ਥੋੜ੍ਹੀ ਜਿਹੀ ਬਾਣੀ ਦੀ। ਮੈਂ ਠੀਕ ਹੈ ਵੀਰੇ, ਬਹੁਤ ਭੈਣ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਆ ਵੀ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਲਿੱਸੇ ਹੋ ਗਏ, ਵੀਕ ਹੋ ਗਏ। ਹਾਂਜੀ ਵੀਰੇ, ਮੈਨੂੰ ਪਤਾ, ਕਿਉਂਕਿ ਮੈਨੂੰ ਮੇਰੀ ਸਿਹਤ ਦੱਸਦੀ ਆ ਵੀ ਮੈਂ ਅੱਗੇ ਨਾਲੋਂ ਡਾਊਨ ਹੋ ਗਈ। ਉਹ ਗੱਲ ਜਿੱਥੋਂ ਆਪਣੇ ਮਾਂ ਪਿਓ ਦੀ ਆ ਜੇ ਹੈ ਨਾ, ਉਦੋਂ ਦਿਲ 'ਤੇ ਲੱਗ ਹੀ ਜਾਂਦੀ ਹੈ ਜੀ, ਨਾ ਚਾਹੁੰਦੇ ਵੀ ਲੱਗ ਜਾਂਦੀ ਹੈ।
ਮੈਂ ਠੀਕ ਹੈ ਵੀਰੇ, ਮੈਂ ਉਵੇਂ ਵੀਡੀਓ ਪਾਉਂਦੀ ਰਹੂੰਗੀ ਕੰਟੀਨਿਊ ਜਿੱਦਾਂ ਮੈਂ ਪਾਉਣੀ ਹੈ, ਜੈਸਾ ਵੀ ਮੇਰਾ ਚੈਨਲ ਹੈ, ਜੈਸੀ ਮੇਰੀ ਸੋਚ ਆ, ਮੈਂ ਤੁਹਾਡੇ ਸਾਹਮਣੇ ਆ, ਹੈ ਨਾ ਵੀਰੇ। ਆਪਾਂ ਸ਼ੋਅ ਆਫ ਨਹੀਂ ਕਰਦੇ, ਨਾ ਆਪਾਂ ਸ਼ੋਅ ਆਫ ਕਰਨ ਬਾਰੇ ਕਦੇ ਸੋਚਿਆ। ਜਿਹੜੇ ਆਪਣੇ ਨਾਲ ਜੁੜਨਗੇ ਉਹ ਆਪੇ ਦਿਲੋਂ ਜੁੜਨਗੇ, ਜਿਹੜੇ ਨਹੀਂ ਜੁੜਨਗੇ ਨਹੀਂ ਜੁੜਨਗੇ, ਕੋਈ ਗੱਲ ਨਹੀਂ ਹੈਗੀ ਜੀ। ਜ਼ਿੰਦਗੀ ਹੈ, ਨਾ ਇੱਥੇ ਕੁਛ ਲੈ ਕੇ ਆਏ ਆ, ਨਾ ਕੁਛ ਲੈ ਕੇ ਜਾਣਾ। ਸੋ ਮੇਰਾ ਤਾਂ ਮਕਸਦ ਇੱਕੋ ਹੀ ਆ ਵੀ ਲੋਕਾਂ ਨੂੰ ਇਹਨਾਂ ਚੀਜ਼ਾਂ 'ਚੋਂ ਮੈਂ ਕੱਢਾਂ ਵੀ ਇਹ ਦੁਨੀਆ ਮਤਲਬ ਦੀ ਹੈ, ਇੱਥੇ ਕੋਈ ਨਹੀਂ ਕਿਸੇ ਦਾ। ਤੁਹਾਡੇ ਦਰਦਾਂ ਨੂੰ ਲੋਕ ਛੇੜਦੇ ਆ, ਮਜ਼ੇ ਵੀ ਲੈਂਦੇ ਆ, ਕਿਉਂਕਿ ਲੋਕਾਂ ਦਾ ਕੰਮ ਹੀ ਇਹ ਆ ਵੀ ਤੁਹਾਨੂੰ ਤਕਲੀਫ ਦੇ ਕੇ ਉਹਨਾਂ ਨੂੰ ਰੋਟੀ ਚੰਗੀ ਲੱਗਦੀ ਹੈ। ਸੋ ਆਪਾਂ ਵੀ ਉਹੋ ਜਿਹੇ ਹੁਣ ਢੀਠ ਬਣਾਂਗੇ। ਇਹ ਤਾਂ ਮੈਂ ਤਾਂ ਵੈਸੇ ਵੀਡੀਓ ਨਹੀਂ ਸੀ ਪਾਉਣੀ ਆ, ਪਰ ਮੇਰੇ ਬੱਚਿਆਂ ਨੇ ਮੈਨੂੰ ਕੰਪੈਲ ਕਰਤਾ। ਉਹ ਕਹਿੰਦੇ ਵੀ ਜਦੋਂ ਮਾਂ ਤੁਸੀਂ ਝੂਠਾ ਪਰਚਾ ਝੱਲਿਆ, ਤੁਸੀਂ ਕਹਿੰਦਾ ਵੀਡੀਓ ਪਾਓ। ਮੈਂ ਦੀਪੂ ਨੂੰ ਵਕੀਲ ਕਿਉਂ ਬਣਨ ਲਾਇਆ? ਮੈਂ ਇਸੇ ਕਰਕੇ ਦਕੀ ਦੀਪੂ ਨੂੰ ਵਕੀਲ ਬਣਾਇਆ ਜੀ, ਕਿਉਂਕਿ ਜਿਹੜਾ ਇੱਕ ਵਕੀਲ ਬੰਦਾ ਹੁੰਦਾ ਉਹਨੂੰ ਸਾਰਾ ਪਤਾ ਹੁੰਦਾ ਵੀ ਕਾਨੂੰਨ ਕੀ ਚੀਜ਼, ਆਪਾਂ ਕਿੱਥੇ ਕੀ ਕਰ ਸਕਦੇ ਹਾਂ। ਮੇਰੀ ਇਹ ਉਦੋਂ ਹੀ ਸੋਚ ਬਣ ਗਈ ਸੀਗੀ ਵੀ ਮੇਰੇ ਬੇਟਾ ਹੋਵੇ, ਬੇਟੀ ਹੋਵੇ, ਮੈਂ ਇੱਕ ਨੂੰ ਲਾਇਰ ਬਣਾਉਣੀ ਬਣਾਉਣਾ। ਸੋ ਮੈਂ ਦੀਪੂ ਨੂੰ ਇਸ ਕਰਕੇ ਵਕੀਲ ਬਣਾਇਆ ਵੀ ਉਹਨੂੰ ਪਤਾ ਹੋਵੇ ਵੀ ਦੁਨੀਆ ਕੀ ਚੀਜ਼ ਹੈ, ਕਿਉਂਕਿ ਆਮ ਬੰਦੇ ਨੂੰ ਵੀਰੇ ਇੱਥੇ ਕੋਈ ਜਿਉਣ ਨਹੀਂ ਦਿੰਦਾ ਅਤੇ ਵਕੀਲ ਨੂੰ ਕਾਨੂੰਨ ਦਾ ਜ਼ਰੂਰ ਪਤਾ ਹੁੰਦਾ ਵੀ ਆਪਾਂ ਕਿੱਥੇ ਕੀ ਕਰ ਸਕਦੇ ਹਾਂ। ਉਹਨਾਂ ਨੂੰ ਕਿਤਾਬਾਂ ਹੀ ਇਹ ਪੜ੍ਹਾਈਆਂ ਜਾਂਦੀਆਂ। ਉਹਨਾਂ ਨੇ ਜਿਹੜਾ ਤਿੰਨ ਸਾਲ ਦਾ ਲਾਅ ਕੀਤਾ ਹੁੰਦਾ ਨਾ, ਉਹ ਇਸੇ ਕਰਕੇ ਕੀਤਾ ਹੁੰਦਾ ਵੀ ਤੁਹਾਡੇ ਕੀ ਕੀ ਤੁਸੀਂ ਕਰ ਸਕਦੇ ਹੋ, ਕਿਹੜੀ ਧਾਰਾ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਕਿਹੜੀ ਧਾਰਾ ਦੇ ਅਕੋਰਡਿੰਗ ਤੁਸੀਂ ਆਹ ਕਰ ਸਕਦੇ ਹੋ। ਹੁਣ ਮੈਨੂੰ ਤਾਂ ਉਹਨਾਂ ਚੀਜ਼ਾਂ ਦਾ ਪਤਾ ਨਹੀਂ, ਦੀਪੂ ਮੈਨੂੰ ਬਿੰਦ 'ਚ ਦੱਸ ਦਿੰਦਾ, ਮੰਮੀ ਜੇ ਆਹ ਗੱਲ ਇੱਥੇ ਆਹ ਧਾਰਾ 'ਤੇ ਆਪਾਂ ਬੋਲ ਸਕਦੇ ਹਾਂ, ਇੱਥੇ ਆਹ ਧਾਰਾ ਦੇ ਅਨੁਸਾਰ ਆਹ ਹੋ ਸਕਦਾ। ਵੀ ਕਮ ਸੇ ਕਮ ਮੈਨੂੰ ਖੁਸ਼ੀ ਹੁੰਦੀ ਹੈ ਵੀ ਦੀਪੂ ਨੂੰ ਇਹ ਚੀਜ਼ ਦੀ ਨੌਲੇਜ ਤਾਂ ਹੈਗੀ ਆ, ਵੀ ਇੱਥੇ ਆ ਕੇ ਮੰਮੀ ਕੋਈ ਆਪਾਂ ਨੂੰ ਬਲੇਮ ਕਰਦਾ ਤਾਂ ਆਪਾਂ ਇਸ ਧਾਰਾ ਦੇ ਐਕਟ ਉਹਨੂੰ ਚੈਲੰਜ ਕਰ ਸਕਦੇ ਹਾਂ ਵੀ ਇਹ ਇੱਦਾਂ ਹੋ ਨਹੀਂ ਸਕਦਾ। ਠੀਕ ਹੈ ਜੀ, ਇਸ ਕਰਕੇ ਮੈਂ ਦੀਪੂ ਨੂੰ ਵਕੀਲ ਬਣਾਇਆ। ਬਾਹਰ ਜਾਂਦਾ ਸੀ ਦੀਪੂ ਆਸਟ੍ਰੇਲੀਆ, ਮੈਂ ਜਾਣ ਨਹੀਂ ਦਿੱਤਾ, ਕਿਉਂਕਿ ਮੈਨੂੰ ਬਾਹਰ ਜਾਣਾ ਪਸੰਦ ਨਹੀਂ ਜੀ, ਮੈਨੂੰ ਆਪਦੀ ਫੈਮਿਲੀ 'ਚ ਰਹਿਣਾ ਹੀ ਪਸੰਦ ਹੈ। ਚਾਹੇ ਰੋਟੀ ਸੁੱਕੀ ਮਿਲ ਜੇ ਅਤੇ ਚਾਹੇ ਘਿਓ ਨਾਲ ਮਿਲ ਜੇ, ਮੈਨੂੰ ਆਪਣੀ ਫੈਮਿਲੀ ਨਾਲੋਂ ਵੱਧ ਕੇ ਮਤਲਬ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ। ਨਾ ਹੀ ਮੇਰਾ ਇਹ ਕੋਈ ਸ਼ੌਂਕ ਹੈ ਵੀ ਅਸੀਂ ਬਾਹਲੇ ਵੱਡੇ ਵੱਡੇ ਬੰਗਲਿਆਂ 'ਚ ਰਹਿਣਾ। ਮੇਰਾ ਸ਼ੌਂਕ ਤਾਂ ਬਸ ਇਹ ਹੈ ਵੀ ਸਾਡਾ ਘਰ ਛੋਟਾ ਪਰ ਤੰਦਰੁਸਤੀ ਹੋਵੇ, ਉੱਥੇ ਤਰੱਕੀ ਹੋਵੇ ਅਤੇ ਵਾਹਿਗੁਰੂ ਸਾਨੂੰ ਚੜ੍ਹਦੀ ਕਲਾ 'ਚ ਰੱਖੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਮੈਂ ਪੈ ਕੇ ਵੀਡੀਓ ਤਾਂ ਬਣਾਉਣੀ ਆ ਜੀ, ਮੇਰੇ ਨਾ ਸੈੱਲ ਘਟੇ ਕਰਕੇ ਵੀ ਢੂਹੀ ਦੁਖਣ ਲੱਗ ਜਾਂਦੀ ਹੈ, ਬੈਠਿਆ ਨਹੀਂ ਜਾਂਦਾ।
ਦੋ ਬਣਾਉਣੇ ਪਾਚੋ।
ਕਾਹ ਕਾਹ ਵਾਲੇ ਆ?
ਵੀਹ ਵਾਲੇ ਇੱਕ ਆ।
ਵੀਹ ਵਾਲਾ ਤਾਂ ਇੱਕੋ ਵਾਧੂ ਆ ਨਾ।
ਹਾਂ।
ਸਬਜ਼ੀਆਂ ਵੱਧ ਪਾ ਲਈ ਦੀਪੂ।
ਜੀ।
ਅਤੇ ਸੋ ਵੀਰੇ ਮੈਂ ਮੈਂ ਬਹੁਤ ਸਟਰੋਂਗ ਆ, ਵਾਰ-ਵਾਰ ਦੱਸਦੀ ਹਾਂ ਵੀ ਮੈਂ ਛੇਤੀ ਦਿਲ 'ਤੇ ਗੱਲ ਨਹੀਂ ਲਾਉਂਦੀ। ਜਦੋਂ ਮੇਰੇ ਪਿਓ 'ਤੇ ਗੱਲ ਆ ਜਾਏ ਨਾ, ਮੇਰੇ ਪਿਓ ਨੇ ਦੁੱਖ ਬਾਹਲੇ ਦੇਖੇ ਆ ਜੀ। ਪਹਿਲਾਂ ਸਾਨੂੰ ਪਾਲੀ ਗਿਆ, ਘਰ ਵਾਲੀ ਦਾ ਸੁੱਖ ਨਹੀਂ ਦੇਖਿਆ, ਜਵਾਨੀ ਪਹਿਰੇ ਰੰਡ ਪੱਲੇ ਪੈ ਗਿਆ, ਫਿਰ ਫੌਜ 'ਚ ਕੱਢ ਲਈ ਉਮਰ, ਫਿਰ ਫੌਜ 'ਚੋਂ ਆਇਆ ਵਿਚਾਰਾ ਤਾਂ ਕੇਸ ਪਵਾ ਤਾ ਸਗੀ ਭਰਜਾਈ ਨੇ।
ਫਿਰ ਬਿਪਤਾ 'ਚ ਫਿਰਦਾ ਰਿਹਾ। ਵੀ ਮੇਰੇ ਭਾਪੇ ਦੀ ਤਕਲੀਫ ਨਹੀਂ ਮੈਥੋਂ ਦੇਖੀ ਜਾਂਦੀ, ਵੀ ਉਹ ਮਾੜਾ ਜਿਹਾ ਬਿਮਾਰ ਹੋ ਜੇ ਨਾ, ਬਸ ਮੇਰੇ ਦਿਲ 'ਚ ਇੱਕ ਡਰ ਹੋ ਜਾਂਦਾ ਵੀ ਮੇਰੇ ਪਾਪਾ ਨੂੰ ਕੁਛ ਹੋ ਨਾ ਜਾਵੇ। ਚਾਹੇ ਉਹ ਬਜ਼ੁਰਗ ਨੇ, ਬੁੱਢੇ ਨੇ, ਪਰ ਉਹ ਮੈਨੂੰ ਲੱਗਦਾ ਮੇਰੀ ਉਹ ਦੁਨੀਆ ਨੇ। ਵੀ ਮੈਨੂੰ ਇੰਨਾ ਪਿਆਰ ਆ ਮੇਰੇ ਪਾਪੇ ਨਾਲ, ਕਿਉਂਕਿ ਮੈਂ ਤਕਲੀਫਾਂ ਦੇ ਵਿੱਚ ਦੇਖਿਆ ਹੋਇਆ। ਦੀਪੂ, ਹੌਲੀ ਵਾਰ ਲਾਇਆ ਕਰ। ਮੈਂ ਮੇਰੇ ਪਾਪੇ ਦੀਆਂ ਤਕਲੀਫਾਂ ਵੇਖੀਆਂ ਹੋਈਆਂ ਜੀ। ਮੈਂ ਸਭ ਤੋਂ ਛੋਟੀ ਸੀ, ਕਿਉਂਕਿ ਮੇਰੀ ਸੁਰਤ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ ਦੇ ਵਿਆਹ ਹੋ ਗਏ ਸੀ। ਮੈਂ ਸਭ ਤੋਂ ਜ਼ਿਆਦਾ ਛੋਟੀ ਹਾਂ। ਉਹਨਾਂ ਚੀਜ਼ਾਂ ਦੀ ਤਾਂ ਮੈਨੂੰ ਸੁਰਤ ਨਹੀਂ ਜੀ, ਪਰ ਮੈਂ ਆਪਦੇ ਪਿਓ ਦੇ ਕੁਛ ਕੁ ਦਰਦ ਜ਼ਰੂਰ ਦੇਖੇ ਹੋਏ ਆ, ਜਿਹੜੇ ਮੈਨੂੰ ਤੰਗ ਕਰਦੇ ਆ। ਵੀ ਜਿੰਨਾਂ ਚੀਜ਼ਾਂ 'ਚ ਮੈਂ ਮੇਰੇ ਪਿਓ ਨੂੰ ਗੁਜ਼ਰਦੇ ਦੇਖਿਆ, ਉਹ ਚੀਜ਼ਾਂ ਮੇਰੇ ਮੂਹਰੇ ਆ ਜਾਂਦੀਆਂ। ਵੀ ਇੱਕ ਆਰਮੀ 'ਚ ਡਿਊਟੀ ਕਰਕੇ ਵੀ ਬੰਦੇ ਨੇ ਵਿਚਾਰੇ ਨੇ ਹੈ ਨਾ ਸੁੱਖ ਨਹੀਂ ਦੇਖਿਆ। ਸਹੀ ਪੁੱਛੋ, ਮੇਰੇ ਭਾਪੇ ਨੇ ਸੁੱਖ ਨਹੀਂ ਦੇਖਿਆ ਜੀ ਸਾਰੀ ਜ਼ਿੰਦਗੀ ਵਿਚਾਰੇ ਨੇ। ਨਾਲੇ ਇਹਨੇ ਮਾਂ ਦੀ ਸੇਵਾ ਬਹੁਤ ਕਰੀ ਸੀ। ਜਿਹੜੀ ਮੇਰੀ ਦਾਦੀ ਮੰਮਾ ਸੀ, ਉਹਨਾਂ ਦੀ ਸੇਵਾ ਮੇਰਾ ਪਾਪਾ ਕਰਦਾ ਰਿਹਾ। ਉਹ ਚੀਜ਼ ਦੀ ਮੈਨੂੰ ਸੁਰਤ ਆ ਵੀ ਉਹ ਸੇਵਾ ਕਰਦੇ ਸੀ ਮੇਰੀ ਮਾਂ, ਮਤਲਬ ਦਾਦੀ ਮੰਮਾ ਦੀ। ਅਤੇ ਮੇਰੀ ਦਾਦੀ ਮੰਮਾ ਵੀ ਮੇਰੇ ਪਾਪਾ ਦਾ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਪਰ ਉਹ ਜਦੋਂ ਮੇਰੀ ਮੰਮੀ ਦੀ ਡੈਥ ਹੋ ਗਈ ਅਤੇ ਉਹ ਤੋਂ ਬਾਅਦ ਬਸ ਉਹ ਸਦਮੇ 'ਚ ਵਗ ਗਈ। ਉਹਨੂੰ ਐਂ ਲੱਗਿਆ ਵੀ ਬਹੁਤ ਛੋਟੀ ਉਮਰ 'ਚ ਮੇਰੇ ਮੁੰਡੇ ਦੇ ਰੰਡ ਪੱਲੇ ਪੈ ਗਿਆ। ਮਤਲਬ ਉਹ ਸਦਮੇ 'ਚੋਂ ਬਾਹਰ ਨਹੀਂ ਆਈ, ਉਹਨੂੰ ਮੇਰੀ ਮਾਂ ਦੀ ਮੌਤ ਹੀ ਲੈ ਗਈ, ਕਿਉਂਕਿ ਮੇਰੀ ਮਾਂ ਦਾ ਅਤੇ ਮੇਰੀ ਦਾਦੀ ਦਾ ਬਹੁਤ ਪਿਆਰ ਸੀ। ਬਸ ਉਹ ਫਿਰ ਮੇਰੀ ਮਾਂ ਦੇ ਸਦਮੇ ਨੂੰ ਦਿਲ 'ਤੇ ਲਾ ਗਈ ਅਤੇ ਮੇਰੇ ਭਾਪੇ ਦੀ ਉਮਰ ਨੂੰ ਦੇਖ ਕੇ ਦਿਲ 'ਤੇ ਲਾ ਗਈ ਅਤੇ ਉਹਨੂੰ ਐਂ ਲੱਗਿਆ ਵੀ ਇਹ ਪੰਜ ਬੱਚੇ ਆਪਦੇ ਕਿਵੇਂ ਪਾਲੂਗਾ, ਕਿਵੇਂ ਲਾ ਲਓ ਜੀ, ਮਾਂ ਸੀ, ਉਹ ਤੋਂ ਝੱਲਿਆ ਨਹੀਂ ਗਿਆ ਮੇਰੇ ਭਾਪੇ ਦਾ ਦਰਦ। ਫਿਰ ਉਹ ਤੋਂ ਬਾਅਦ ਉਹ ਤੋਂ ਮੰਜਾ ਛੁੱਟਿਆ ਨਹੀਂ ਵਿਚਾਰੀ ਤੋਂ, ਮੰਜੇ 'ਚ ਬੈਠੀ ਰਹਿੰਦੀ, ਝਾਕੀ ਜਾਂਦੀ, ਵੀ ਮੈਂਟਲਾਂ ਵਾਂਗੂ ਹੋ ਗਈ ਸੀ ਵੀ ਮੇਰੇ ਮੁੰਡੇ ਦਾ ਘਰ ਪੱਟਿਆ ਗਿਆ। ਜੇ ਉਹ ਜਿਉਂਦੀ ਹੁੰਦੀ ਜੀ, ਮੇਰੀ ਦਾਦੀ ਦਾ ਛੇ ਫੁੱਟ ਦਾ ਕੱਦ ਸੀ, ਬਹੁਤ ਮੇਰੀ ਦਾਦੀ ਦਾ ਤਪ ਤੇਜ਼ ਸੀਗਾ। ਜੇ ਉਹ ਜਿਉਂਦੀ ਹੁੰਦੀ, ਮੈਨੂੰ ਲੱਗਦਾ ਮੇਰੀ ਤਾਈ ਨੂੰ ਜਾ ਕੇ ਘਰੇ ਕੀ ਨਾ ਢਾਹ ਲੈਂਦੀ ਫੜ ਕੇ, ਵੀ ਤੂੰ ਮੇਰੇ ਮੁੰਡੇ 'ਤੇ ਇਹ ਕੀ ਵਾਰ ਕਰਦੀ ਹੈ। ਮੇਰੀ ਦਾਦੀ ਦਾ ਸੁਭਾਅ ਬਹੁਤ ਸਖਤ ਸੀ ਜੀ, ਬਹੁਤ ਸਾਫ਼ ਦਿਲ, ਸੌ ਸਾਫ਼ ਸੁਭਾਅ ਸੀ ਵਿਚਾਰੇ, ਸਿੱਧੀ ਸਾਫ਼ ਜਿਹੀ ਗੱਲ ਕਰਦੇ ਸੀ ਉਹ। ਉਹਨਾਂ ਨੂੰ ਬਲ ਸਲ ਜੇ ਕਰਨੀ ਨਹੀਂ ਸੀ ਆਉਂਦੇ, ਜਿਹੋ ਜਿਹਾ ਮੂੰਹ 'ਚ ਹੁੰਦਾ ਉੱਦਾਂ ਹੀ ਗੱਲ ਬੋਲ ਦਿੰਦੇ ਸੀ ਉਹ। ਅਤੇ ਸ਼ਾਇਦ ਮੇਰੀ ਦਾਦੀ ਵੀ ਜਿਉਂਦੇ ਹੁੰਦੇ ਤਾਂ ਮੇਰੀ ਤਾਈ ਦੀ ਜੁਰਤ ਨਹੀਂ ਸੀ ਵੀ ਸਾਡੇ 'ਤੇ ਵਾਰ ਕਰ ਜਾਂਦੀ, ਕਿਉਂਕਿ ਮੇਰੀ ਮਾਤਾ, ਦਾਦੀ ਮਾਤਾ ਬਹੁਤ ਅੜਬ ਸੀਗੇ। ਉਹ ਇਹੋ ਜਿਹੇ ਕੰਮਾਂ ਨੂੰ ਤਾਂ ਮੇਰੀ ਤਾਈ ਨੂੰ ਜਾ ਕੇ ਭਾਵੇਂ ਉਹਨੂੰ ਗੁੱਤਨੀ ਫੜਨੀ ਪੈ ਜਾਂਦੀ, ਉਹ ਕਹਿੰਦੀ ਵੀ ਤੂੰ ਕਰੀ ਕੀ ਜਾਂਦੀ ਆ। ਕਿਉਂਕਿ ਜਿੰਨਾ ਚਿਰ ਸੀਗੇ ਤਾਂ ਸਾਰੇ ਡਰਦੇ ਸੀ ਜੀ, ਜਿੰਨਾ ਚਿਰ ਮੇਰੀ ਮਾਤਾ ਰਹੀ ਹੈ। ਮੇਰੀ ਦਾਦੀ ਮੰਮਾ ਦਾ ਸੁਭਾਅ ਅੜਬ ਬਹੁਤ ਸੀ ਜੀ, ਕਿਉਂਕਿ ਉਹ ਰੁੱਖੇ ਵੀ ਬਹੁਤ ਸੀ ਅਤੇ ਦਿਲ ਦੇ ਵੀ ਬਹੁਤ ਸਾਫ਼ ਸੀਗੇ। ਪਰ ਅਫਸੋਸ ਮੇਰੇ ਪਾਪੇ ਦੀ ਮਾੜੀ ਕਿਸਮਤ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਸੋ ਇਸ ਕਰਕੇ ਮੈਂ ਮੇਰੇ ਪਾਪਾ ਦੀਆਂ ਤਕਲੀਫਾਂ ਦਿਲ 'ਤੇ ਲਾ ਜਾਂਦੀ ਹਾਂ ਜੀ। ਮੈਂ ਸਹੀ ਪੁੱਛੋ ਤਾਂ ਮੈਂ ਬਿਮਾਰ ਇਸ ਕਰਕੇ ਹੀ ਹੋ ਗਈ ਵੀ ਉਹ ਸਾਰੇ ਸੀਨ ਨਾ ਜੀ ਇੱਕ ਇੱਕ ਕਰਕੇ ਮੇਰੇ ਮੂਹਰੇ ਆ ਗਿਆ। ਮੈਂ ਤੁਹਾਨੂੰ ਸਹੀ ਦੱਸਦੀ ਹਾਂ ਵੀ ਮੈਂ ਵੀਡੀਓ ਜ਼ਰੂਰ ਬਣਾਈ ਗਈ ਹਾਂ ਤੁਹਾਡੇ ਨਾਲ, ਪਰ ਹਫ਼ਤਾ ਨਾ ਮੈਨੂੰ ਮਤਲਬ ਇਹ ਨਹੀਂ ਪਤਾ ਲੱਗਿਆ ਵੀ ਮੈਨੂੰ ਜਮਾਂ ਹੀ ਉਹ ਉੱਦਾਂ ਹੀ ਫੀਲ ਹੋਣ ਲੱਗ ਗਿਆ ਵੀ ਜਿਵੇਂ ਅਸੀਂ ਰੌਲੇ ਦੇ ਵਿੱਚ ਫਿਰਦੇ ਹੁੰਦੇ ਹਾਂ, ਉਹੀ ਰੌਲਾ ਉਵੇਂ ਸਾਰਾ ਕੁਛ ਮੈਨੂੰ ਦਿਸਣ ਲੱਗ ਗਿਆ ਵੀ ਸੇਮ ਟੂ ਸੇਮ ਮੇਰੇ ਨਾਲ ਹੋਣ ਲੱਗ ਗਿਆ। ਵੀ ਮੈਂ ਤੀਹ ਸਾਲ ਪੁਰਾਣੇ ਦਰਦ 'ਚ ਵਗ ਗਈ ਸੀ। ਵੀ ਮੈਨੂੰ ਸਹੀ ਪੁੱਛੋ ਤਕਲੀਫ ਆਈ ਹੈ, ਬਹੁਤ ਆਈ ਆ, ਮੁੱਕਰਦੀ ਨਹੀਂ ਜੀ ਮੈਂ। ਬਹੁਤ ਦਰਦ ਆਇਆ ਮੈਨੂੰ ਇਹ ਚੀਜ਼ ਦਾ ਵੀ ਕਿਉਂ ਮੈਨੂੰ ਕਿਸੇ ਨੇ ਮੇਰੇ ਜ਼ਖਮ ਛੇੜੇ, ਬਹੁਤ ਤਕਲੀਫ ਕੱਟੀ। ਦੇਖੋ ਜੀ, ਮੈਂ ਕੰਮ ਕਰਦੀ ਹਾਂ ਹੈ ਨਾ, ਇੱਕ ਦਿਹਾੜੀ ਕਰਦੇ ਹਾਂ ਅਸੀਂ, ਦਿਹਾੜੀ ਹੁੰਦੀ ਹੈ ਜੀ, ਕੰਮ ਕੋਈ ਵੀ ਹੈ, ਤੁਸੀਂ ਖੇਤ ਕਰ ਲਓ, ਘਰੇ ਕਰ ਲਓ, ਚਾਹੇ ਤੁਸੀਂ ਜੋਬ ਕਰਦੇ ਹੋ, ਦਿਹਾੜੀ ਹੋਈ ਹੁੰਦੀ ਹੈ ਜੀ। ਪਰ ਅਫਸੋਸ ਦੀ ਗੱਲ ਇਹ ਆ ਵੀ ਤੁਹਾਨੂੰ ਲੋਕ ਕੰਮ ਨਹੀਂ ਕਰਨ ਦਿੰਦੇ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਕੋਈ ਬੰਦਾ ਕਿਰਤ ਕਰਕੇ ਖਾਂਦਾ, ਉਹਨੂੰ ਲੋਕ ਕਿਉਂ ਨਹੀਂ ਖਾਣ ਦਿੰਦੇ, ਕਿਉਂ ਪਰੇਸ਼ਾਨ ਕਰਦੇ ਆ।
ਮੈਨੂੰ ਫੀਲ ਕਿੱਡਾ ਬੁਰਾ ਹੋਇਆ ਹੈ ਨਾ ਵੀ ਜੇ ਮੈਂ ਕੱਪੜੇ ਦਾ ਕੰਮ ਤੋਰ ਲਿਆ, ਲੈ ਕਮਾਲ ਹੈ, ਮੇਰੇ ਪੁਰਾਣੇ ਕੇਸ ਹੀ ਚੱਕ ਲਏ ਲੋਕਾਂ ਨੇ। ਕੀ ਕੀ ਕਰਦੀ ਹਾਂ ਜੀ ਮੈਂ ਕੱਪੜਾ ਲਿਆਉਂਦੀ ਹਾਂ ਚੱਕ ਕੇ, ਦੁਖੀ ਹੁੰਦੇ ਹਾਂ ਅਸੀਂ ਮਾਂ ਪੁੱਤ, ਛਾਂਟਦੇ ਹਾਂ, ਫਿਰ ਲੋਕਾਂ ਦੀਆਂ ਗੱਲਾਂ ਵੀ ਸੁਣਦੇ ਹਾਂ। ਅਗਲਾ ਕਹਿੰਦਾ ਆਹ ਭੇਜਤਾ, ਐਂ ਭੇਜਤਾ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵਾਹਿਗੁਰੂ ਨੂੰ ਜਾਣ ਕੇ ਵੀ ਅਸੀਂ ਕਦੇ ਕਿਸੇ ਨੂੰ ਮਾੜੀ ਚੀਜ਼ ਨਹੀਂ ਭੇਜਦੇ। ਫਿਰ ਵੀ ਤੁਹਾਨੂੰ ਪਤਾ ਵੀ ਸਾਰੀ ਦੁਨੀਆ ਤੁਸੀਂ ਖੁਸ਼ ਨਹੀਂ ਕਰ ਸਕਦੇ, ਇਹ ਚੀਜ਼ ਦਾ ਮੈਨੂੰ ਗਿਆਨ ਆ। ਅਗਲਾ ਕਹਿੰਦਾ ਨਾ ਜੀ ਐਂ ਕਰਤਾ ਤੁਸੀਂ, ਬਾਹ ਕਰਤਾ ਤੁਸੀਂ, ਐਂ ਨਹੀਂ ਸੀ ਕਰਨਾ ਤੁਸੀਂ, ਬਾਹ ਨਹੀਂ ਸੀ ਕਰਨਾ। ਮਾਂ ਪੁੱਤ ਭੁੱਖਣ ਭਾਣੇ ਤੜਕੇ ਘਰੋਂ ਨਿਕਲਦੇ ਹਾਂ, ਫਿਰ ਜਾ ਕੇ ਹੱਥ ਨੂੰ ਕੱਪੜਾ ਲੈ ਕੇ ਆਉਂਦੇ ਹਾਂ, ਫਿਰ ਉਹਨੂੰ ਸੈੱਟ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ, ਫਿਰ ਲੋਕਾਂ ਨੂੰ ਵੇਚਦੇ ਹਾਂ, ਫਿਰ ਲੋਕ ਬੁੱਕ ਕਰਾਉਂਦੇ ਆ, ਫਿਰ ਅੱਧੇ ਸਾਨੂੰ ਪੈਸੇ ਪਾ ਦਿੰਦੇ, ਅੱਧੇ ਸਾਨੂੰ ਲਮਕਾ ਕੇ ਪਰੇ ਛੱਡ ਦਿੰਦੇ ਆ। ਅਸੀਂ ਤਾਂ ਲੈਣਾ ਨਹੀਂ ਜੀ, ਸਾਡੇ ਤਾਂ ਫਲਾਣੇ ਨੂੰ ਨਹੀਂ ਪਸੰਦ, ਜਵਾਬ ਨਹੀਂ ਦਿੰਦੇ। ਪਹਿਲੀ ਗੱਲ ਮੈਸੇਜ ਨਹੀਂ ਸਾਡੇ ਚੱਕਦੇ ਵੀ ਅਸੀਂ ਸੌਖੀ ਨਹੀਂ ਕਰਦੇ ਕਮਾਈ, ਸਾਡੀ ਬਹੁਤ ਔਖੀ ਕਮਾਈ ਆ। ਅੱਧੀ ਰਾਤ ਤੱਕ ਮਾਂ ਪੁੱਤ ਅਸੀਂ ਬੈਠੇ ਡਰੈਸ ਲਿਖੀ ਲਿਖੀ ਜਾਂਦੇ ਹਾਂ। ਤੜਕੇ ਵਿਚਾਰਾ ਦਸ ਵਜੇ ਮੁੰਡਾ ਫੇਰ ਪਾਰਸਲ ਲਾਉਣ ਜਾਂਦਾ। ਤੁਸੀਂ ਦੇਖੋ ਵੀ ਕੋਈ ਸੌਖੀ ਆ ਦੋ ਰੁਪਈਏ ਬਣਾਉਣੇ ਵੀਰੇ? ਜਿਹੜੇ ਬੰਦੇ ਮਿਹਨਤ ਕਰਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਬਹੁਤ ਸਟਰਗਲ ਆ, ਫਿਰ ਜਾ ਕੇ ਪੈਸਾ ਬਣਦਾ। ਪਰ ਇਹ ਗੱਲ ਸੱਚ ਆ ਵੀਰੇ ਵੀ ਅਸੀਂ ਆਪਦੀ ਲਾਈਫ 'ਚ ਬਹੁਤ ਖੁਸ਼ ਹਾਂ, ਕਿਉਂਕਿ ਸਾਨੂੰ ਥੋੜ੍ਹੇ 'ਤੇ ਹੀ ਬਹੁਤ ਸਬਰ ਹੈ, ਕਿਉਂਕਿ ਅਸੀਂ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਲੋਕ ਹਾਂ। ਸਾਨੂੰ ਇੰਨੀ ਭੁੱਖ ਨਹੀਂ ਹੈਗੀ ਵੀ ਅਸੀਂ ਕਿਸੇ ਦਾ ਗਲਾ ਘੋਟ ਕੇ ਖਾਈਏ। ਸੋ ਜਿਨ੍ਹਾਂ ਦੀ ਇਹ ਸੋਚ ਹੈ ਵੀ ਮੇਰਾ ਚੈਨਲ ਬੰਦ ਕਰਾਉਣ ਨੂੰ ਫਿਰਦੇ ਸੀ, ਮੇਰਾ ਕੱਪੜੇ ਦਾ ਕੰਮ ਠੱਪ ਕਰਾਉਣ ਨੂੰ ਫਿਰਦੇ ਸੀ, ਉਹਨਾਂ ਨੂੰ ਆਪੇ ਪਰਮਾਤਮਾ ਦੇਖੂਗਾ। ਕਿਉਂਕਿ ਇਹ ਚੀਜ਼ ਦਾ ਮੈਨੂੰ ਗਿਆਨ ਆ ਵੀ ਮੇਰਾ ਜਿਹੜਾ ਕਰਮਾਂ 'ਚ ਹੈਗਾ ਉਹ ਕੋਈ ਖੋਹ ਕੇ ਖਾ ਨਹੀਂ ਸਕਦਾ। ਠੀਕ ਆ, ਕੋਸ਼ਿਸ਼ ਵਾਲਿਆਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਦੀ ਬੇਇੱਜ਼ਤੀ ਕਰੀਏ, ਇਹਦੇ 'ਤੇ ਉਂਗਲਾਂ ਚੱਕੀਏ ਵੀ ਇਹਨਾਂ 'ਤੇ ਪਰਚੇ ਪਏ ਹੋਏ ਆ, ਤੂੰ ਝੂਠੀ ਮੂਠੀ ਇੱਜ਼ਤ ਬਣਾਉਣੀ ਹੈ। ਮੈਂ ਕਾਹਦੀ ਇੱਜ਼ਤ ਬਣਾਉਣੀ ਹੈ? ਕੱਪੜਾ ਵੇਚਦੀ ਹਾਂ, ਕੱਪੜਾ ਵੇਚ ਕੇ ਖਾਂਦੀ ਹਾਂ। ਮੈਂ ਕਿਹੜਾ ਇੱਜ਼ਤ ਬਣਾਉਣ ਨੂੰ ਸਪੀਕਰ 'ਚ ਬੋਲਦੀ ਫਿਰਦੀ ਹਾਂ ਵੀ ਮੇਰੀ ਬਾਹਲੀ ਵੱਡੀ ਇੱਜ਼ਤ ਹੈ। ਮੈਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ ਵੀ ਮੇਰੀ ਇੱਜ਼ਤ ਕਰੋ। ਜੈਸੇ ਆਪਦੇ ਘਰੇ ਆ, ਮਾਲਕ ਦੀਆਂ ਨਜ਼ਰਾਂ 'ਚ ਸਹੀ ਆ, ਅਸੀਂ ਕਿਸੇ ਤੋਂ ਕੀ ਲੈਣਾ। ਮਾੜੇ ਹਾਂ ਚੰਗੇ ਹਾਂ, ਆਪਦੇ ਘਰੇ ਆ, ਆਪਦੇ ਘਰੇ ਰੋਟੀ ਖਾਂਦੇ ਹਾਂ। ਮੈਂ ਤਾਂ ਕਿਸੇ ਤੋਂ ਕੁਛ ਮੰਗਦੀ ਨਹੀਂ, ਫਿਰ ਵੀ ਪਤਾ ਨਹੀਂ ਕਿਉਂ ਸਾਨੂੰ ਤਕਲੀਫ ਆਉਂਦੀ ਹੈ। ਮੈਂ ਤਾਂ ਮੰਗਦੀ ਉਹ ਤੋਂ ਜਿਹੜਾ ਸਾਰੀ ਦੁਨੀਆ ਨੂੰ ਦਿੰਦਾ, ਸੋਥੋਂ ਮੈਂ ਕਿਉਂ ਮੰਗੂੰਗੀ? ਤੁਸੀਂ ਮੈਨੂੰ ਕੀ ਦੇ ਸਕਦੇ ਹੋ ਜਿਹੜੇ ਆਪ ਹੀ ਤੁਸੀਂ ਬਹਿਬਤਾਂ ਕਰ ਕਰ ਪੈਸੇ ਕਮਾ ਰਹੇ ਹੋ। ਕਮਾਈ ਨੇਕ ਕਰਾਂਗੇ, ਚਾਹੇ ਥੋੜ੍ਹੀ ਹੋ ਜੇ, ਕੱਪੜੇ ਵੇਚਾਂਗੇ। ਸਾਨੂੰ ਕਹਿੰਦੇ ਨਾ ਲੀਰਾਂ ਵੇਚਦੇ, ਅਸੀਂ ਲੀਰਾਂ ਹੀ ਵੇਚਾਂਗੇ, ਲੀਰਾਂ ਵੇਚ ਕੇ ਰੋਟੀ ਖਾਵਾਂਗੇ। ਤੁਸੀਂ ਸਿਉਣਾ ਵੇਚ ਕੇ ਰੋਟੀ ਖਾ ਲਓ। ਜਿਨ੍ਹਾਂ ਲੋਕਾਂ ਨੇ ਮੈਥੋਂ ਕੱਪੜਾ ਲੈਣਾ ਉਹ ਲਈ ਲੈਣਗੇ, ਤੁਹਾਡੇ ਕਹਿਣ 'ਤੇ ਕੁਛ ਨਹੀਂ ਹੁੰਦਾ। ਤੁਸੀਂ ਮੇਰੇ ਕਰਮ ਧੋ ਕੇ ਕਦੇ ਨਹੀਂ ਪੀ ਸਕਦੇ, ਮੇਰੇ ਕਰਮ ਮੇਰੇ ਨਾਲ ਆ। ਪਰ ਹਾਂ, ਜਿਹੜਾ ਤੁਸੀਂ ਮੈਨੂੰ ਆਹ ਦਰਦ ਦਿੱਤਾ, ਮੇਰਾ ਪੁਰਾਣਾ ਦਰਦ ਛੇੜ ਕੇ ਤੁਸੀਂ ਮੈਨੂੰ ਸਟਰੈਸ 'ਚ ਮੇਰੇ ਸਾਵੇਂ ਦਰਦ ਯਾਦ ਲਿਆਂਦੇ ਆ, ਅਤੇ ਥੋੜ੍ਹਾ ਜਿਹਾ ਨਾ ਤਿਆਰ ਰਹੋ, ਹੁਣ ਵਾਰੀ ਤੁਹਾਡੀ ਆਉਣੀ ਹੈ। ਕਿਉਂਕਿ ਮੈਂ ਜਦੋਂ ਹੀ ਪਾਠ ਕਰਦੀ ਹਾਂ ਨਾ, ਮੇਰੇ ਅੱਖਾਂ 'ਚੋਂ ਹੰਝੂ ਹੁੰਦੇ ਆ ਵੀ ਮਾਲਕਾ, ਜਿਨ੍ਹਾਂ ਨੇ ਮੇਰਾ ਦਰਦ ਛੇੜਿਆ ਉਹਨਾਂ ਨੂੰ ਤੂੰ ਦੇਖੀ, ਉਹਨਾਂ ਨੂੰ ਦੇਖੀ, ਇੱਕੋ ਹੀ ਗੱਲ ਕਹਿਣੀ ਹੁੰਦੀ ਆ, ਕਿਉਂਕਿ ਮੇਰਾ ਜ਼ੋਰ ਸਿਰਫ ਪਰਮਾਤਮਾ 'ਤੇ ਆ, ਕਿਸੇ ਇਨਸਾਨ 'ਤੇ ਨਹੀਂ। ਪਰਮਾਤਮਾ ਨੂੰ ਅਰਦਾਸ ਕਰਦੀ ਹੁੰਦੀ ਹਾਂ ਵੀ ਮਾਲਕਾ ਮੈਨੂੰ ਇਨਸਾਫ ਦੇ, ਲੋਕ ਹਜੇ ਵੀ ਵਹਿਬਤਾਂ ਕਰਦੇ ਆ।
ਕੁਛ ਅਸੀਂ ਆਮ ਇਨਸਾਨ ਹਾਂ ਜੀ, ਆਮ ਅਸੀਂ ਆਮ ਜੱਟ ਸਿੱਖ ਹਾਂ ਅਸੀਂ। ਕਦੇ ਸਾਡੇ 'ਤੇ ਕਹੇ ਤਾਂ ਤੁਸੀਂ ਮਜ਼੍ਹਬੀ ਸਿੱਖ ਹੋ, ਕਦੇ ਫਲਾਨੇ ਹੋ, ਤੁਸੀਂ ਧਿਉਂਕੇ ਹੋ। ਅਸੀਂ ਮਜ਼੍ਹਬੀ ਹੋਈਏ ਤਾਂ ਫਿਰ ਐਂ ਦੱਸੋ, ਮਜ਼੍ਹਬੀ ਸਿੱਖ ਕਿਹੜਾ ਬੰਦੇ ਨਹੀਂ ਭਾਈ? ਤੁਹਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਮੇਰੀ ਕਾਸਟ ਪੁੱਛੋ, ਮੈਂ ਤਾਂ ਕਦੇ ਕਿਸੇ ਨੂੰ ਪੁੱਛੀ ਨਹੀਂ। ਹੱਦ ਹੈ ਤੁਹਾਡੀ। ਥੋੜ੍ਹਾ ਜਿਹਾ ਰੱਬ ਤੋਂ ਡਰਿਆ ਕਰੋ, ਕਿਸੇ ਨੂੰ ਉਂਗਲ ਚੱਕਣ ਤੋਂ ਪਹਿਲਾਂ ਰੱਬ ਤੋਂ ਜ਼ਰੂਰ ਡਰਿਆ ਕਰੋ, ਕਿਉਂਕਿ ਰੱਬ ਸਭ ਦੇਖ ਰਿਹਾ। ਤੁਸੀਂ ਰੱਬ ਨਹੀਂ ਬਣ ਸਕਦੇ, ਨਹੀਂ ਬਣ ਸਕਦੇ, ਮੈਥੋਂ ਲਿਖਾ ਲਓ। ਚਾਹੇ ਤੁਸੀਂ ਦਸ ਲੱਖ ਰੁਪਈਆ ਬਟੂਏ 'ਚ ਰੱਖਦੇ ਹੋ, ਅਸੀਂ ਗਰੀਬ ਹਾਂ, ਕੋਈ ਚੱਕਰ ਨਹੀਂ, ਪਰ ਤੁਸੀਂ ਰੱਬ ਨੂੰ ਖਰੀਦ ਨਹੀਂ ਸਕਦੇ। ਦਸ ਲੱਖ ਤਾਂ ਛੱਡੋ, ਤੁਸੀਂ ਦਸ ਅਰਬਾਂ ਖਰਬਾਂ ਨਾਲ ਵੀ ਰੱਬ ਨੂੰ ਖਰੀਦ ਨਹੀਂ ਸਕਦੇ। ਰੱਬ ਸਾਰਿਆਂ ਦਾ, ਅਮੀਰ ਦਾ, ਗਰੀਬ ਦਾ, ਸਭ ਦਾ। ਜੇ ਤੁਹਾਡੇ ਸਾਰੇ ਹੁੰਦਾ ਰੱਬ ਨੂੰ ਰਿਸ਼ਵਤ ਦੇ ਕੇ ਤੁਸੀਂ ਮੁੱਲ ਲੈ ਲੈਂਦੇ, ਕਿਉਂਕਿ ਅਫਸੋਸ ਦੀ ਗੱਲ ਆ ਵੀ ਰੱਬ ਦੇ ਘਰੇ ਰਿਸ਼ਵਤ ਚੱਲਦੀ ਨਹੀਂ। ਨਾ ਉੱਥੇ ਰਿਸ਼ਵਤ ਚੱਲੇ, ਨਾ ਉੱਥੇ ਅਹੁਦਾ ਚੱਲੇ, ਨਾ ਉੱਥੇ ਤੁਹਾਡੀ ਕੋਈ ਵੱਡੀ ਪਹੁੰਚ ਕੰਮ ਕਰਦੀ ਹੈ। ਉਹ ਉਹ ਉਹਦੇ ਇੱਕ ਉਹਦਾ ਦਰ ਹੈ ਜਿੱਥੇ ਤੁਸੀਂ ਸਾਰੇ ਇੱਕ ਨਜ਼ਰ ਨਾਲ ਦੇਖੇ ਜਾਂਦੇ ਹੋ, ਚਾਹੇ ਤੁਸੀਂ ਪ੍ਰਧਾਨ ਮੰਤਰੀ ਹੋ ਅਤੇ ਚਾਹੇ ਤੁਸੀਂ ਦਿਹਾੜੀ ਕਰਨ ਵਾਲੇ ਹੋ। ਸੋ ਮੇਰੀਆਂ ਵੀਡੀਓ ਵੀਰਾਂ ਦੇਖਦੇ ਰਿਹਾ ਕਰੋ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਭੈਣ ਭਰਾਵਾਂ ਦੇ ਸਿਰ 'ਤੇ ਮੈਂ ਵੀਡੀਓ ਬਣਾਉਣ ਲੱਗੀ ਹਾਂ। ਜਿਹੜੇ ਮੇਰੇ ਭੈਣ ਭਰਾ ਚੰਗੇ ਆ, ਉਹ ਮੇਰੀ ਫੀਲਿੰਗ ਸਮਝਣਗੇ, ਅਤੇ ਜਿਨ੍ਹਾਂ ਨੇ ਮੈਨੂੰ ਛੇੜਨਾ ਉਹ ਛੇੜਨਗੇ, ਕੋਈ ਗੱਲ ਨਹੀਂ, ਛੇੜ ਲਓ, ਜਿੰਨਾ ਮਰਜ਼ੀ ਛੇੜ ਲਓ। ਜੇ ਕੋਈ ਹੋਰ ਸਵਾਲ ਕਰਨਾ ਤੁਸੀਂ ਮੈਨੂੰ ਪੁੱਛ ਲਿਓ, ਉਹ ਵੀ ਮੈਂ ਵੀਡੀਓ 'ਚ ਦੱਸ ਦੂੰਗੀ, ਠੀਕ ਹੈ? ਕੋਈ ਚੱਕਰ ਨਹੀਂ। ਦੁਨੀਆ ਤੋਂ ਇੱਕ ਦਿਨ ਤੁਰ ਜਾਣਾ, ਇੱਥੇ ਕੋਈ ਕਿਸੇ ਦੇ ਯਾਦ ਨਹੀਂ ਰਹਿੰਦਾ ਵੀ ਕੌਣ ਜੱਗ 'ਤੇ ਆਇਆ ਸੀ ਅਤੇ ਕੌਣ ਤੁਰ ਗਿਆ, ਅਤੇ ਆਪਾਂ ਕੀ ਚੀਜ਼ ਆ। ਆਪ ਸਭ ਨੂੰ ਜਿਹੜੇ ਮੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ, ਜਿਹੜਾ ਮੇਰਾ ਫਿਕਰ ਕਰਦੇ ਆ। ਵਾਹਿਗੁਰੂ ਜੀ ਉਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਣ, ਖੂਬ ਖੂਬ ਮਸਤ ਰਹਿਣ। ਜਿਹੜੇ ਮੈਨੂੰ ਛੇੜਦੇ ਆ, ਉਹਨਾਂ ਨੂੰ ਰੱਬ ਆਪੇ ਦੇਖੂਗਾ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਬਹੁਤ ਬਹੁਤ ਖੁਸ਼ ਰੱਖਣ।